ਸਰ ਜੀ ਇਹ ਜਿਹੜੀ ਆਪਣਾ ਅੱਜ ਫੇਰ ਤੁਸੀਂ 13 ਲੱਖ ਦੀ ਜਿਹੜੀ ਡਰੱਗ ਮਨੀ ਫੜੀ ਹੈ ਇਹਦੇ ਬਾਰੇ ਜਾਣਕਾਰੀ ਦਿਓ ਸਰ ਇਹ ਡਰੱਗ ਮਨੀ ਨਹੀਂ ਜੀ ਕੈਸ਼ ਲੈ ਕੇ ਜਾ ਰਹੇ ਸੀਗੇ ਹਨ ਤੇ ਤਕਰੀਬਨ ਤਿੰਨ ਬੰਦੇ ਸੀ ਕੱਟੀ ਸੀ ਕੱਲੀ ਕੋਲੀ ਇਹ ਕਿੱਥੇ ਦੇ ਕਿਵੇਂ ਜੀ ਚਰਕੀ ਦਾ ਤੇ ਉਹਨਾਂ ਦੇ ਨਾਲ ਸੀ ਪੈਸੇ ਲੈ ਕੇ ਇਹ ਕਿੱਥੇ ਫੜੇ ਨੇ ਜੀ ਆਪਾਂ ਨੇ ਨਾਕਾ ਬੰਦੀ ਜਾਂ ਕਿੱਥੇ ਨਾਕਾ ਬੰਦੀ ਤੇ ਤਕਰੀਬਨ ਸੀ ਮੈਂ ਤਾਂ ਅਗੜ 25 ਦੇ ਇੱਥੇ ਅੱਛਾ ਜੀ ਕਿੰਨੇ ਬੰਦੇ ਸੀਗੇ ਜੀ ਤਿੰਨ ਬੰਦੇ ਸੀਗੇ ਗੱਡੀ 'ਚੋਂ ਸਾਨੂੰ ਕੈਸ਼ ਮਿਲਿਆ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਚਰਕੀ ਦੇ ਹਰਿਆਣਾ ਦੇ ਚੱਕੀ ਦਾ ਹਰਿਆਣਾ ਠੀਕ ਹੈ ਜੀ ਆਪਣਾ ਇਹ ਉਹਨਾਂ ਦੇ ਕੀ ਕਾਰਵਾਈ ਤੇ ਕਿਵੇਂ ਹੁਣ ਤੁਹਾਡੇ ਵੱਲੋਂ ਕੀ ਕੀਤੀ ਗਈ ਅਸੀਂ ਮੁੱਗ ਦੇ ਇੰਟਰਕੈਕ ਨਾਲ ਜੰਦ ਲਈ ਸੀ ਉਹ ਪ੍ਰੋਗ੍ਰੀਸ ਹੋ ਗਈ ਸੀ ਜੀ ਪੈਸੇ ਕਿਤੋਂ ਲਗਾਏ ਕਿਤੇ ਅੱਛਾ ਜੀ ਪਹਿਲਾਂ ਕੋਈ ਉਹਨਾਂ ਦੇ ਕੋਈ ਜੇ ਪਹਿਲਾਂ ਲੱਗਿਆ ਹੋਇਆ ਕੋਈ ਜੇ ਕ੍ਰਾਈਮ ਦਾ ਪਹਿਲਾਂ ਕੋਈ ਗੱਲਬਾਤ ਉਹਨਾਂ ਨੂੰ ਹੁਣ ਤੁਸੀਂ ਕਿਵੇਂ ਮਤਲਬ ਜੱਜ ਛੱਡਤਾ ਜਾਂ ਕਿਵੇਂ ਗ੍ਰਿਫਤਾਰ ਅਸੀਂ ਇਨਕੰਪਨੀ ਸਰਦਨ ਸਮਝਦੇ ਸੀ ਉਹਨਾਂ ਨੂੰ ਨੋਟਿਸ ਤੇ ਰਨ ਮੰਡੇਗਾ ਅੱਛਾ ਵੀ ਜਵਾਬ ਦੇ ਮੰਗਿਆ ਇਹਨਾਂ ਨੇ ਜਵਾਬ ਜੀ ਜੀ ਮੰਡੇ ਦਾ ਕਲੀਅਰ ਕਰੋਗੇ ਜੁੜੇ ਕਾਜ ਜਿਹੜੇ ਇਹ 13 ਲੱਖ ਮਨੀ ਹੈ ਜੀ ਇਹ ਕਿੰਨੇ ਕਿੰਨੇ ਦੇ ਨੋਟ ਨੇ 500 500 ਸਾਰੇ ਜੀ ਸਰ ਜੀ ਇਹ ਜਿਹੜੀ ਆਪਣਾ ਅੱਜ ਫੇਰ ਤੁਸੀਂ 13 ਲੱਖ ਦੀ ਜਿਹੜੀ ਡਰਗ ਮਨੀ ਫੜੀ ਹੈ ਇਹਦੇ ਬਾਰੇ ਜਾਣਕਾਰੀ ਦਿਓ ਸਰ ਇਹ ਡਰਗ ਮਨੀ ਨਹੀਂ ਜੀ ਕੈਸ਼ ਲਗੇ ਜਾਲੇ ਸੀ ਇਹ ਰਣ ਦੇ ਤਕਰੀਬਨ ਜਰੀਏ ਤਿੰਨ ਬੰਦੇ ਸੀ ਕੱਟੀ ਸੀ ਬੱਲੀ ਨੂੰ ਬੱਲੀ ਇਹ ਕਿੱਥੇ ਦੇ ਕਿਵੇਂ ਜੀ ਤਕਰੀਬਨ ਤਿੰਨ ਲੱਖ ਤੋਂ ਵੱਧ ਨੇ ਸਾਰੇ ਸੀ ਪੈਸੇ ਲਗੇ ਇਹ ਕਿੱਥੇ ਫੜੇ ਨੇ ਜੀ ਆਪਾਂ ਨੇ ਨਾਕਾ ਬੰਦੀ ਜਾਂ ਕਿੰਨੇ ਨਾਕਾ ਬੰਦੀ ਤਰਹੀ ਸੀ ਮੈਂ ਤਾਂ ਅਫਗਾਨ 25 ਦੇ ਰਹੇ ਅੱਛਾ ਜੀ ਕਿੰਨੇ ਬੰਦੇ ਸੀਗੇ ਜੀ ਤਿੰਨ ਬੰਦੇ ਸੀਗੇ ਗੱਡੀ 'ਚ ਤੁਹਾਨੂੰ ਕੈਸ਼ ਮਿਲਿਆ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਚਰਕੀ ਦੇ ਆਦਮੀ ਹਰਿਆਣੇ ਦੇ ਚਰਕੀ ਦੇ ਆਦਮੀ ਹਰਿਆਣਾ ਠੀਕ ਹੈ ਜੀ ਆਪਣਾ ਇਹ ਉਹਨਾਂ ਦੇ ਕੀ ਕਾਰਵਾਈ ਤੇ ਕਿਵੇਂ ਹੁਣ ਤੁਹਾਡੇ ਵੱਲੋਂ ਕੀ ਕੀਤੀ ਜੀ ਮੁੱਗ ਤੇ ਇਨਕੰਟੈਕਟ ਵਾਲੇ ਸੱਦਲੇ ਸੀ ਉਹ ਪ੍ਰੂਫ ਨਹੀਂ ਦੇ ਸਕੇ ਜੀ ਪੈਸੇ ਕਿੱਥੋਂ ਲਗਾਏ ਕਿਤੇ अच्छा जी पहला कोई ਨਾ ਤੇ ਕੋਈ ਜੇ ਪਹਿਲਾਂ ਲੱਗਿਆ ਹੋਇਆ ਕੋਈ ਜੇ ਕ੍ਰਾਈਮ ਦਾ ਪਹਿਲਾਂ ਕੋਈ ਗੱਲ ਵਾਜਦੀ ਉਹਨਾਂ ਨੂੰ ਹੁਣ ਤੁਸੀਂ ਕਿਵੇਂ ਮਤਲਬ ਜੱਜ ਛੱਡਤਾ ਜਾਂ ਕਿਵੇਂ ਗ੍ਰਿਫਤਾਰ ਅਸੀਂ ਇਨਕਮਪਲੈਸਨ ਨੂੰ ਸਮਾਦੇ ਸੀ ਉਹਨਾਂ ਨੂੰ ਨੋਟਿਸ ਦਿੱਤਾ ਰਣ ਨੂੰ ਮੰਡੇ ਦਾ ਅੱਛਾ ਵੀ ਜਵਾਬ ਦੇ ਮੰਗਿਆ ਇਹਨਾਂ ਨੇ ਜਵਾਬ ਦੇ ਮੰਗਿਆ ਤੁਸੀਂ ਮੰਡੇ ਦਾ ਕਲੀਅਰ ਕਰੋਗੇ ਥੋੜੇ ਪਾਸੇ ਜਿਹੜੇ ਇਹ 13 ਲੱਖ ਮਨੀ ਹੈ ਜੀ ਇਹ ਕਿੰਨੇ ਕਿੰਨੇ ਦੇ ਨੋਟ ਨੇ 500 500 ਸਾਰੇ ਜੀ ਸਰ ਜੀ ਇਹ ਜਿਹੜੀ ਆਪਣਾ ਅੱਜ ਫੇਰ ਤੁਸੀਂ 13 ਲੱਖ ਦੀ ਜਿਹੜੀ ਡਰੱਗ ਮਨੀ ਫੜੀ ਹੈ ਇਹਦੇ ਬਾਰੇ ਜਾਣਕਾਰੀ ਦਿਓ ਸਰ ਇਹ ਕਲ ਮਨੀ ਨਹੀਂ ਜੀ ਕੈਸ਼ ਨਹੀਂ ਜਾਲੇ ਸੀਗੇ ਇਹਨਾਂ ਦੇ ਚਰਕੀ ਦਾ ਦਰੀਏ ਤਿੰਨ ਬੰਦੇ ਸੀ ਕੱਟੀ ਸੀ ਬੱਲੀ ਕੁੱਟੇ ਇਹ ਕਿੱਥੇ ਦੇ ਕਿਵੇਂ ਜੀ ਚਰਕੀ ਦਾ ਦਰੀਏ ਤੋਂ ਇਹਨਾਂ ਦੇ ਹਾਰੇ ਸੀ ਪੈਸੇ ਲੈ ਕੇ ਇਹ ਕਿੱਥੇ ਫੜੇ ਨੇ ਜੀ ਆਪਾਂ ਨੇ ਨਾਕਾ ਬੰਦੀ ਜਾਂ ਕਿੰਨਾ ਨਾਕਾ ਬੰਦੀ ਚਰਕੀ ਸੀ ਮੈਂ ਤਾਂ ਅਗੜ 25 ਦੇ ਅੱਛਾ ਜੀ ਕਿੰਨੇ ਬੰਦੇ ਸੀਗੇ ਜੀ ਤਿੰਨ ਬੰਦੇ ਸੀਗੇ ਗੱਡੀ ਚੋਂ ਤੁਹਾਨੂੰ ਕੈਸ਼ ਮਿਲਿਆ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਚਰਕੀ ਦੇ हरियाणा दे ठीक है जी अपना ये ਉਹਨਾਂ ਦੇ ਕੀ ਕਾਰਵਾਈ ਤੇ ਕਿਵੇਂ ਹੁਣ ਤੁਹਾਡੇ ਵੱਲੋਂ ਕੀ ਕੀਤੀ ਗਈ ਅਸੀਂ ਕੌਂਕ ਤੇ ਇਨਕੰਟੈਕਟ ਨਾਲ ਸੱਦ ਲਈ ਸੀ ਉਹ ਪ੍ਰੋਗ੍ਰਾਮ ਵੀ ਦੇ ਸਕੇ ਸੀ ਪੈਸੇ ਕਿੰਨੇ ਲਗਾਏ ਕਿੰਨੇ ਅੱਛਾ ਜੀ ਪਹਿਲਾਂ ਕੋਈ ਨਾ ਦੇ ਕੋਈ ਜੇ ਪਹਿਲਾਂ ਲੱਗਿਆ ਹੋਇਆ ਕੋਈ ਜੇ ਕ੍ਰਾਈਮ ਦਾ ਪਹਿਲਾਂ ਕੋਈ ਗੱਲਬਾਤ ਉਹਨਾਂ ਨੂੰ ਹੁਣ ਤੁਸੀਂ ਕਿਵੇਂ ਮਤਲਬ ਜੱਜ ਛੱਡਤਾ ਜਾਂ ਕਿਵੇਂ ਗ੍ਰਿਫਤਾਰ ਅਸੀਂ ਇਨਕੰਟੈਕਟ ਨਾਲ ਸਮਝਾ ਦਿੱਤਾ ਉਹਨਾਂ ਨੂੰ ਨੋਟਿਸ ਤੇ ਰਣੋਂ ਮੰਨੇ ਦਾ ਅੱਛਾ ਵੀ ਜਵਾਬ ਦੇ ਮੰਨੇ ਇਹਨਾਂ ਨੇ ਜਵਾਬ ਦੇ ਮੰਨੇ ਤੁਸੀਂ ਮੰਡ ਦਾ ਕਲੀਅਰ ਕਰੋਗੇ ਜੀ ਜਿਹੜੇ ਇਹ 13 ਲੱਖ ਮਨੀ ਹੈ ਜੀ ਇਹ ਕਿੰਨੇ ਕਿੰਨੇ ਦੇ ਨੋਟ ਨੇ 500 500 ਸਾਰੇ ਜੀ